ਆ ਗਿਆ ਬਈ ਆ ਗਿਆ, ਛਾ ਗਿਆ ਬਈ ਛਾ ਗਿਆ, ਝਾੜੂ ਵਾਲੇ ਦੀ ਬੱਲੇ ਬੱਲੇ।
ਜਿਹੜੇ ਕਹਿੰਦੇ ਸੀ ਕਿ ਇੰਡਸਟਰੀ ਦੀਆਂ ਪਾਲਿਸੀਆਂ ਗਲਤ ਨੇ, ਅੱਜ ਉਹ ਲੋਕ ਹਾਰੇ ਨੇ। ਅੱਜ ਸੱਚਾਈ ਦੀ ਜਿੱਤ ਹੋਈ ਆ ਕਿ ਲੈ ਜਿਹੜੀਆਂ ਪਾਲਿਸੀਆਂ ਸੀ ਉਹ ਸਾਰੀਆਂ ਠੀਕ ਬਣੀਆਂ ਨੇਗੀਆਂ। ਅੱਜ ਇਸ ਗੱਲ ਦੀ ਜਿੱਤ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੁਰੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲੀਆਂ ਨੇ। ਅੱਜ ਉਸ ਗੱਲ ਦੀ ਜਿੱਤ ਹੋਈ ਆ। ਅਕਾਲੀ ਦਲ ਗਠਬੰਧਨ, ਅਕਾਲੀ ਦਲ ਚਾਹੇ ਕਾਂਗਰਸ ਪਾਰਟੀ ਨਾਲ ਕਰ ਲਵੇ, ਚਾਹੇ ਭਾਰਤੀ ਜਨਤਾ ਪਾਰਟੀ ਨਾਲ ਕਰ ਲਵੇ, ਚਾਹੇ ਬਹੁਜਨ ਸਮਾਜ ਪਾਰਟੀ ਨਾਲ ਕਰ ਲਵੇ, ਚਾਹੇ ਹੋਰ ਕਿਸੇ ਮਰਜ਼ੀ ਪਾਰਟੀ ਨਾਲ, ਤੇਲਗੂ ਦੇਸ਼ਮੀ ਪਾਰਟੀ ਨਾਲ ਕਰ ਲਵੇ, ਅਕਾਲੀ ਦਲ ਦੀ ਸਰਕਾਰ ਨਹੀਂ ਬਣ ਸਕਦੀ। ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆਏ ਸੀਗੇ, ਦਿੱਲੀ ਦੇ ਮੁੱਖ ਮੰਤਰੀ, ਤੁਹਾਨੂੰ ਪਤਾਗਾ, ਰੇਖਾ ਗੁਪਤਾ ਜੀ ਆਏ ਸੀ, ਕਿਸ ਤਰ੍ਹਾਂ ਨਾ ਉਹਨਾਂ ਨੂੰ ਪੰਜਾਬ ਦਾ ਇਤਿਹਾਸ ਪਤਾ ਸੀ, ਨਾ ਸਾਡੇ ਗੁਰੂਆਂ ਪੀਰਾਂ ਬਾਰੇ ਪਤਾ ਸੀ। ਉਹ ਝੂਠ ਬੋਲਣ ਆਏ ਸੀ, ਲੋਕਾਂ ਨੇ ਨਕਾਰ ਕੇ ਭੇਜ ਦਿੱਤੇ। ਤੋਂ ਇੱਥੋਂ ਪਤਾ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਕਦੇ ਝੂਠ ਨਹੀਂ ਚੱਲ ਸਕਦਾ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਸੱਚ ਨੂੰ, ਸੱਚਾਈ ਨੂੰ ਪਿਆਰ ਕਰਦੇ ਨੇ। ਪੰਜਾਬ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ। ਪੁਰਾਣਾ ਇਤਿਹਾਸ ਬੋਲਦਾ ਕਿ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਨੂੰ ਬਰਬਾਦ ਕੀਤਾ, ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ਾ ਫੈਲਾਇਆਗਾ। ਸੋ ਇਸ ਗੱਲ ਕਰਕੇ ਅੱਜ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੇ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਹੀ ਵੀਹ ਸੌ ਸਤਾਈ ਜਿੱਤੂਗੀ। ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਜਿਹੜੀ ਹੋਈ ਹੈਗੀ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੀ ਜਿੱਤ ਹੋਈ ਆ, ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਦੀ ਜਿੱਤ ਹੋਈ ਆ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀਗੇ ਕਿ ਲੈਂਡ ਪੂਲਿੰਗ ਗਲਤ ਆ, ਅੱਜ ਸਾਬਤ ਹੋ ਗਿਆ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਬਿਲਕੁਲ ਠੀਕ ਬਣੀ ਆ ਔਰ ਜਿਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਫਾਇਦਾ ਹੋਣਾਗਾ। ਜਿਹੜੇ ਕਹਿੰਦੇ ਸੀ ਕਿ ਇੰਡਸਟਰੀ ਦੀਆਂ ਪਾਲਿਸੀਆਂ ਗਲਤ ਨੇ, ਅੱਜ ਉਹ ਲੋਕ ਹਾਰੇ ਨੇ। ਅੱਜ ਸੱਚਾਈ ਦੀ ਜਿੱਤ ਹੋਈ ਆ ਕਿ ਲੈਂਡ ਜਿਹੜੀਆਂ ਪਾਲਿਸੀਆਂ ਸੀ ਉਹ ਸਾਰੀਆਂ ਠੀਕ ਬਣੀਆਂ ਨੇਗੀਆਂ। ਅੱਜ ਇਸ ਗੱਲ ਦੀ ਜਿੱਤ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੁਰੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲੀਆਂ ਨੇ। ਅੱਜ ਉਸ ਗੱਲ ਦੀ ਜਿੱਤ ਹੋਈ ਆ। ਅੱਜ ਜੋ ਯੁੱਧ ਨਸ਼ੇ ਦੇ ਵਿਰੁੱਧ ਇੱਕ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ, ਉਹਦੀ ਜਿੱਤ ਹੋਈ ਆ। ਪੰਜਾਬ ਦੇ ਲੋਕਾਂ ਨੇ ਸੰਕੇਤ ਦਿੱਤਾਗਾ ਕਿ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਹੀ ਕੰਮ ਕਰ ਰਹੀ ਹੈ। ਸਾਰੀਆਂ ਜਿਹੜੀਆਂ ਅਸੀਂ ਚੰਗੀਆਂ ਪਾਲਿਸੀਆਂ ਲੈ ਕੇ ਜਾ ਰਹੇ ਹਾਂ, ਉਹਦੀ ਜਿੱਤ ਹੋਈ ਆ।
ਆਪਾਂ ਬਿੱਟੂ ਦੀ ਗੱਲ ਕਰੀਏ, ਜਿਹੜੇ ਕੇਂਦਰ ਰਾਜ ਮੰਤਰੀ ਹੈਗੇ ਨੇ, ਉਹਨਾਂ ਦੇ ਟਾਈਮ ਜਿੰਨੀ ਲੀਡ ਸੀਗੀ ਉਹ ਵੀ ਨਹੀਂ ਬਚਾ ਸਕੇ। ਉਹ ਦੂਜੇ ਪਾਸੇ ਚਰਨਜੀਤ ਚੰਨੀ ਜਿਹੜੇ ਸੀਗੇ, ਉਹ ਬਹੁਤ ਤਾੜ ਰਹੇ ਸੀ ਕਿ ਸਾਡੀ ਪਾਰਟੀ ਤੇ ਸਾਡਾ ਉਮੀਦਵਾਰ ਜਿੱਤੇਗਾ।
ਦੇਖੋ, ਝੂਠ ਜਿਹੜਾ ਨਾ, ਝੂਠ ਕਦੇ ਜਿੰਦਾ ਨਹੀਂ ਹੁੰਦਾ। ਝੂਠ ਦਾ ਪ੍ਰਚਾਰ ਤਾਂ ਵੱਡਾ ਹੋ ਸਕਦਾਗਾ, ਪਰ ਮੈਂ ਸਮਝਦਾ ਝੂਠ ਜਿੱਤ ਪ੍ਰਾਪਤ ਨਹੀਂ ਕਰਦਾ। ਜਿਹੜੀ ਸੱਚਾਈ ਆ, ਉਹਦੀ ਜਿੱਤ ਹੋਈ ਆ। ਅਸੀਂ ਬਿਲਕੁਲ ਸੱਚਾਈ ਨੂੰ ਲੈ ਕੇ ਲੜੇ ਸੀ, ਇਮਾਨਦਾਰੀ ਨੂੰ ਲੈ ਕੇ ਲੜੇ ਸੀ, ਇਮਾਨਦਾਰੀ ਨਾਲ ਇਲੈਕਸ਼ਨ ਲੜੇ ਸੀ। ਸੋ ਇਮਾਨਦਾਰੀ ਨੂੰ ਮੈਂ ਸਮਝਦਾ ਵੋਟ ਪਿਆ।
ਅਕਾਲੀ ਬੀਜੇਪੀ ਦੀ ਅਕਾਲੀ ਬੀਜੇਪੀ ਦੇ ਗਠਬੰਧਨ ਨੂੰ ਕਿੱਦਾਂ ਦੇਖਦੇ ਹੋ?
ਅਕਾਲੀ ਦਲ ਗਠਬੰਧਨ, ਅਕਾਲੀ ਦਲ ਚਾਹੇ ਕਾਂਗਰਸ ਪਾਰਟੀ ਨਾਲ ਕਰ ਲਵੇ, ਚਾਹੇ ਭਾਰਤੀ ਜਨਤਾ ਪਾਰਟੀ ਨਾਲ ਕਰ ਲਵੇ, ਚਾਹੇ ਬਹੁਜਨ ਸਮਾਜ ਪਾਰਟੀ ਨਾਲ ਕਰ ਲਵੇ, ਚਾਹੇ ਹੋਰ ਕਿਸੇ ਮਰਜ਼ੀ ਪਾਰਟੀ ਨਾਲ, ਤੇਲਗੂ ਦੇਸ਼ਮੀ ਪਾਰਟੀ ਨਾਲ ਕਰ ਲਵੇ, ਅਕਾਲੀ ਦਲ ਦੀ ਸਰਕਾਰ ਨਹੀਂ ਬਣ ਸਕਦੀ।
ਤੇ ਬਿਲਕੁਲ ਅਕਾਲੀ ਦਲ ਸਰਕਾਰ ਨੇ ਵਾਲੀ ਲੱਡੂ ਬਣਾ ਕੇ ਦੇਖੋ ਜਿਹੜਾ ਹੈਗਾ ਸਵਾਗਤ ਕੀਤਾ ਜਾ ਰਿਹਾ ਹੈਗਾ, ਜਸ਼ਨ ਜਿਹੜਾ ਹੈਗਾ ਹਰ ਪਾਸੇ ਜਿਹੜਾ ਮਨਾਇਆ ਜਾ ਰਿਹਾ।
ਦੋ ਹਜ਼ਾਰ ਸਤਾਈ ਦੀ ਤਸਵੀਰ ਨਜ਼ਰ ਆ ਰਹੀ ਦੋ ਹਜ਼ਾਰ ਸਤਾਈ ਦੀ ਤਸਵੀਰ।
ਬਿਲਕੁਲ, ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਕਿ ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ, ਵੱਡੀ ਲੀਡ ਦੇ ਨਾਲ ਸਰਕਾਰ ਬਣਾਊਗੀ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਜਿੱਤ ਨੂੰ? ਅਹ ਕਿਸ ਦੀ ਪ੍ਰਾਪਤੀ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ, ਕਾਂਗਰਸ ਜਾਂ ਬੀਜੇਪੀ ਵੱਲੋਂ? ਆਮ ਆਦਮੀ ਪਾਰਟੀ ਦਾ ਤਾਂ ਅਸੀਂ ਦੇਖ ਹੀ ਲਿਆ ਕਿ ਆਖਿਰਕਾਰ।
ਬਿਲਕੁਲ, ਬੜਾ ਸਪਸ਼ਟ ਆ ਕਿ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ। ਜੋ ਪਾਲਿਸੀਆਂ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ 'ਚ ਬਣਾਈਆਂ ਨੇ, ਚਾਹੇ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਚਾਹੇ ਇੰਡਸਟਰੀ ਦੀ ਪਾਲਿਸੀ ਬਣਾਈ ਆ, ਚਾਹੇ ਚੁਰੰਜਾ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨ ਦਿੱਤੀਆਂ ਨੇਗੀਆਂ, ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਲੜਾਈ, ਇੱਕ ਬਹੁਤ ਵੱਡਾ ਯੁੱਧ ਦੀ ਲੜਾਈ ਲੜ ਰਹੇ ਆ, ਉਹਦੀ ਜਿੱਤ ਹੋਈ ਆ, ਚਾਹੇ ਪੰਜਾਬ ਦੇ ਅੰਦਰ ਅਸੀਂ ਜੋ ਕਰਪਸ਼ਨ ਖਤਮ ਕਰ ਰਹੇ ਆ, ਉਹਦੀ ਜਿੱਤ ਹੋਈ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਨੂੰ ਸਹੀ ਦਿਸ਼ਾ ਵੱਲ, ਸਹੀ ਜਿਹੜੀ ਆ ਟਰੈਕ ਤੇ ਲੈ ਕੇ ਜਾ ਰਹੀ ਆ। ਪੁਰਾਣਾ ਇਤਿਹਾਸ ਬੋਲਦਾ ਕਿ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਨੂੰ ਬਰਬਾਦ ਕੀਤਾ, ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ਾ ਫੈਲਾਇਆਗਾ। ਸੋ ਇਸ ਗੱਲ ਕਰਕੇ ਅੱਜ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੇ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਹੀ ਵੀਹ ਸੌ ਸਤਾਈ ਜਿੱਤੂਗੀ ਔਰ ਆਉਣ ਵਾਲੇ ਸਮੇਂ 'ਚ।
ਆਪਰੇਸ਼ਨ ਸਿੰਦੂਰ ਬਹੁਤ ਵਾਰ ਕਿਹਾ ਗਿਆ, ਦਿੱਲੀ ਤੋਂ ਆਏ ਲੀਡਰਸ, ਹਰਿਆਣਾ ਤੋਂ ਆਏ ਸੀਐਮ ਸਾਰੇ, ਇੱਥੇ ਬੜੀ ਕਨਵਿੰਸਿੰਗ ਕੀਤੀ ਭਾਜਪਾ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆਏ ਸੀਗੇ, ਦਿੱਲੀ ਦੇ ਮੁੱਖ ਮੰਤਰੀ ਤੁਹਾਨੂੰ ਪਤਾਗਾ ਰੇਖਾ ਗੁਪਤਾ ਜੀ ਆਏ ਸੀ, ਕਿਸ ਤਰ੍ਹਾਂ ਨਾ ਉਹਨਾਂ ਨੂੰ ਪੰਜਾਬ ਦਾ ਇਤਿਹਾਸ ਪਤਾ ਸੀ, ਨਾ ਸਾਡੇ ਗੁਰੂਆਂ ਪੀਰਾਂ ਬਾਰੇ ਪਤਾ ਸੀ। ਉਹ ਝੂਠ ਬੋਲਣ ਆਏ ਸੀ, ਲੋਕਾਂ ਨੇ ਨਕਾਰ ਕੇ ਭੇਜਤੇ। ਤੋਂ ਇੱਥੋਂ ਪਤਾ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਕਦੇ ਝੂਠ ਨਹੀਂ ਚੱਲ ਸਕਦਾ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ, ਉਹ ਸੱਚ ਨੂੰ, ਸੱਚਾਈ ਨੂੰ ਪਿਆਰ ਕਰਦੇ ਨੇ। ਪੰਜਾਬ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ।
ਜੇ ਅਕਾਲੀ ਭਾਜਪਾ ਇਕੱਠੇ ਹੁੰਦੇ ਤੇ ਕੁਝ ਕਮਾਲ ਹੁੰਦਾ?
ਅਕਾਲੀ, ਭਾਜਪਾ, ਕਾਂਗਰਸ ਸਾਰਿਆਂ ਨੂੰ ਇਕੱਠੇ ਕਰ ਦੋ, ਰਿਜ਼ਲਟ ਜ਼ੀਰੋ ਹੀ ਰਹਿਣਾਗਾ। ਲੋਕਾਂ ਨੇ ਜਿਹੜੇ ਪਰਖੇ ਹੋਏ ਲੋਕ ਨੇ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾਗਾ, ਉਹਨਾਂ ਨੂੰ ਦੁਬਾਰਾ ਕਦੇ ਸੱਤਾ 'ਚ ਨਹੀਂ ਲੈ ਕੇ ਆਉਣਾ।
ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਜਿਹੜੇ ਵਪਾਰੀਆਂ ਦੇ ਕੰਮ ਸਿੰਗਲ ਵਿੰਡੋ ਤੇ ਹੋ ਰਹੇ ਆ, ਉਹ ਤੋਂ ਵਪਾਰੀ ਖੁਸ਼ ਹੋਏ ਆ। ਜਿਹੜੀਆਂ ਰਜਿਸਟਰੀਆਂ ਆਨਲਾਈਨ ਕੀਤੀਆਂ ਗਈਆਂ, ਜਿਹਦੇ 'ਚ ਕਰਪਸ਼ਨ ਹੁੰਦੀ ਸੀ, ਕਰਪਸ਼ਨ ਖਤਮ ਕੀਤੀ ਗਈ ਆ। ਉਹਦੇ ਤੋਂ ਆਮ ਲੋਕ, ਜਿੰਨੇ ਕਿਸੇ ਨੇ ਕੋਈ ਪੰਜ ਮਰਲੇ ਘਰ ਲੈਣਾ, ਦਸ ਮਰਲੇ ਘਰ ਲੈਣਾ ਜਾਂ ਕਿਸੇ ਨੇ ਵੱਧ ਜ਼ਮੀਨ ਲੈਣੀ ਆ, ਲੋਕਾਂ ਦੀ ਲੁੱਟ ਬੰਦ ਹੋ ਗਈ ਆ, ਉਹਦੇ ਤੋਂ ਲੋਕ ਖੁਸ਼ ਹੋਏ ਆ। ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਚਲਾਈ ਆ, ਉਹ ਜਨ ਅੰਦੋਲਨ ਬਣ ਚੁੱਕੀ। ਉਹਦੇ ਤੋਂ ਲੋਕ ਖੁਸ਼ ਹੋਇਆ ਵੀ ਇਹ ਜ਼ਹਿਰ ਬੰਦ ਹੋਊਗਾ ਤੇ ਸਾਡੇ ਪੁੱਤ ਸਾਡੇ ਕਮਾਈਆਂ ਕਰਕੇ ਤਰੱਕੀਆਂ ਕਰਨਗੇ ਤੇ ਜ਼ਹਿਰ ਖਤਮ ਹੋ ਕੇ ਸਾਡਾ ਪੰਜਾਬ ਤਰੱਕੀ ਕਰੂਗਾ। ਹੋਰ ਜੇ ਆਪਾਂ ਗੱਲ ਕਰੀਏ, ਹਰ ਘਰ ਨੂੰ ਫਾਇਦਾ ਮਿਲਿਆ। ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਆ, ਉਹਦੇ 'ਚ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਹਰ ਪਰਿਵਾਰ ਨੂੰ ਮਹੀਨੇ ਦਾ ਤਿੰਨ ਚਾਰ ਹਜ਼ਾਰ ਦਾ ਉਹ ਫਾਇਦਾ ਆ। ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆ, ਲੋਕ ਆਪ ਮੁਹਾਰੇ ਬੋਲਦੇ ਆ। ਆ ਨਹਿਰੀ ਪਾਣੀ ਭਾਵੇਂ ਸਿੰਚਾਈ ਲਈ ਖੇਤਾਂ ਨੂੰ ਦਿੱਤਾ ਵਾ, ਪਿੰਡਾਂ ਦੇ ਖੇਤਰਾਂ ਦੇ ਵਿੱਚ, ਸਾਨੂੰ ਇਹ ਵੀ ਸ਼ਾਇਦ ਪਿੰਡਾਂ ਦੇ ਵਿੱਚ ਹੀ ਲੋਕਾਂ ਨੂੰ ਪਤਾ, ਪਰ ਜਦੋਂ ਅਸੀਂ ਪ੍ਰਚਾਰ ਕਰਨ ਲਈ ਜਾਂਦੇ ਹਾਂ, ਸਾਨੂੰ ਇੰਡਸਟਰੀ ਵਾਲੇ, ਜਿਹੜੇ ਨੌਕਰੀਆਂ ਤੇ ਲੱਗੇ ਲੋਕ, ਉਹ ਪੜ੍ਹੇ ਲਿਖੇ ਲੋਕ ਲੁਧਿਆਣੇ ਵੈਸਟ ਦੇ ਵਿੱਚ, ਉਹ ਆਪ ਕਹਿੰਦੇ ਸੀ ਜਿਹੜਾ ਤੁਸੀਂ ਨਹਿਰਾਂ ਦਾ ਪਾਣੀ ਖੇਤਾਂ ਨੂੰ ਦਿੱਤਾ ਪਿੰਡਾਂ ਦੇ ਵਿੱਚ, ਉਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਸੇਵ ਹੋ ਗਿਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਜਿਹੜਾ ਧਰਤੀ ਹੇਠਲਾ ਸੇਵ ਹੋਇਆ ਪਾਣੀ ਆ, ਉਹ ਪੀਣਗੀਆਂ ਤੇ ਸਾਡੇ ਤੇ ਮਾਣ ਕਰਨਗੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਜਿਹੜਾ ਪਾਣੀ ਹਰਿਆਣਾ ਤੇ ਰਾਜਸਥਾਨ ਲੈ ਕੇ ਜਾ ਰਿਹਾ ਸੀ, ਉਹ ਪਾਣੀ ਰੋਕ ਕੇ ਪੰਜਾਬ ਦੇ ਖੇਤਾਂ ਨੂੰ ਦਿੱਤਾ ਤੇ ਧਰਤੀ ਹੇਠਲਾ ਪਾਣੀ ਸਾਡੇ ਪੀਣ ਲਈ ਬਚਾਇਆ। ਉਹ ਚੀਜ਼ ਦਾ ਵੀ ਅਸਰ ਬੜਾ ਵੱਡਾ ਗਿਆ। ਵੇਖੋ, ਪਾਣੀ ਉਹ ਚੀਜ਼ ਆ, ਇਨਸਾਨ ਨੂੰ ਜਿਉਂਦੇ ਰਹਿਣ ਲਈ ਪਾਣੀ, ਹਵਾ ਤੇ ਅਨਾਜ ਦੀ ਲੋੜ ਪੈਂਦੀ ਆ। ਪਾਣੀ ਹੋਊਗਾ ਤੇ ਫੇਰ ਹੀ ਰੁੱਖ ਲੱਗਣਗੇ ਤੇ ਆਕਸੀਜਨ ਪੈਦਾ ਹੋਊਗੀ। ਪਾਣੀ ਹੋਊਗਾ ਅਸੀਂ ਤਾਂ ਹੀ ਚਾਵਲ ਤੇ ਕਣਕ ਦੀ ਖੇਤੀ ਕਰ ਸਕਦੇ ਹਾਂ, ਅਨਾਜ ਵੀ ਫੇਰ ਹੀ ਪੈਦਾ ਹੋਣਾ। ਪਾਣੀ ਸਭ ਤੋਂ ਵੱਡੀ ਇਨਸਾਨ ਨੂੰ ਜਿਉਂਦੇ ਰੱਖਣ ਲਈ ਵੱਡੀ ਅਨਾਮਤ ਆ। ਇਹਦੇ ਤੋਂ ਬਿਨਾ ਕੋਈ ਵੀ ਵਿਅਕਤੀ ਜਿਹੜਾ ਉਹ ਜਿਉਂਦਾ ਨਹੀਂ ਰਹਿ ਸਕਦਾ। ਜੇ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਣੀ ਨੂੰ ਸੇਵ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਸੇਵ ਕੀਤਾ, ਪੰਜਾਬ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਸੇਵ ਕੀਤਾ। ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ, ਇਹ ਜਿਹੜੇ ਲੋਕ ਕਹਿੰਦੇ ਸੀ ਨਾ ਵੀ ਇਹ ਇਹ ਵਿਰੋਧੀ ਕਹਿੰਦੇ ਸੀ ਵੀ ਇਹ ਜਿਹੜੀ ਇਹ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਆ, ਸੈਮੀ ਫਾਈਨਲ ਲੁਧਿਆਣੇ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ। ਜਿਹੜਾ ਸਤਾਈ ਵਾਲਾ ਫਾਈਨਲ, ਉਹ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੂਗਾ।
ਠੀਕ ਠੀਕ ਹੈ ਬਾਈ ਜੀ, ਮੁਬਾਰਕਾਂ ਬਹੁਤ।
ਧੰਨਵਾਦ।